ਸੋ ਡਾਕਟਰ ਸਾਹਿਬ, ਮੈਂ ਜਾਣਨਾ ਚਾਹਾਂਗੀ ਕਿ ਜਿਹੜਾ Leecoria ਇਹ ਹੁੰਦਾ ਕਿਉਂ ਹੈ, ਇਹ ਔਰਤਾਂ ਦੇ ਵਿੱਚ ਜ਼ਿਆਦਾ ਕਿਉਂ ਪਾਇਆ ਜਾਂਦਾ ਹੈ? ਸੋ ਅੱਜ ਕੱਲ ਦੀ ਜੇਕਰ ਆਪਾਂ ਗੱਲ ਕਰੀਏ, ਅੱਜ ਕੱਲ ਦੀ ਜਨਰੇਸ਼ਨ ਦੀ ਵੀ ਜੇਕਰ ਆਪਾਂ ਗੱਲ ਕਰੀਏ, ਇਹ ਛੋਟੇ-ਛੋਟੇ ਬੱਚਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ।
ਸਭ ਤੋਂ ਵੱਡੀ ਗੱਲ, ਅੱਜ ਖਾਣ ਪੀਣ ਦਾ ਜਿਹੜਾ ਸਾਡਾ ਦੌਰ ਹੈ ਉਹ ਇੰਨਾ ਖਰਾਬ ਹੋ ਚੁੱਕਿਆ ਹੈ ਕਿ ਅਸੀਂ ਸਮੇਂ ਸਿਰ ਖਾਂਦੇ ਨਹੀਂ, ਸਮੇਂ ਸਿਰ ਪਹਿਨਦੇ ਨਹੀਂ, ਸਮੇਂ ਸਿਰ ਸੌਂਦੇ ਨਹੀਂ। ਤੇ ਮੋਬਾਈਲ, ਅੱਜ ਕੱਲ੍ਹ ਮੋਬਾਈਲ ਨੂੰ ਲੋਕ ਬੱਚੇ ਇੰਨੇ ਦੇ ਇੰਨਾ ਜ਼ਿਆਦਾ ਦੇਖਦੇ ਨੇ, ਜਿਹਦੇ ਕਾਰਨ ਵੀ ਇਹ ਇੱਕ ਰੋਗ ਫੈਲ ਰਿਹਾ ਹੈ। ਕਿਉਂਕਿ ਅਸੀਂ ਜੇ ਖਾਣਾ ਵੀ ਵੱਧ ਖਾਂਦੇ ਹਾਂ ਤਾਂ ਉਹਦੇ ਨਾਲ ਸੁਸਤੀ ਆਉਂਦੀ ਹੈ। ਇਸੇ ਤਰ੍ਹਾਂ ਜੇ ਅਸੀਂ ਬਾਰ-ਬਾਰ ਕਿਸੇ ਚੀਜ਼ ਨੂੰ ਰਿਪੀਟ ਕਰਦੇ ਰਹਾਂਗੇ ਜਾਂ ਬਾਰ-ਬਾਰ ਸਾਰਾ ਦਿਨ ਦੇਖਦੇ ਰਹਾਂਗੇ ਤਾਂ ਉਹਦੇ ਨਾਲ ਸਾਨੂੰ ਇਹ ਰੋਗ, ਅਜਿਹੇ ਰੋਗ ਫੈਲਦੇ ਨੇ। ਦੋ ਚੀਜ਼ਾਂ ਨੇ ਸਾਡੇ ਸਰੀਰ ਦੇ ਵਿੱਚ, ਦੋ ਮੁੱਖ ਚੀਜ਼ਾਂ। ਇੱਕ ਮਿਹਦਾ, ਸਟੋਮਕ, ਜਿਹਦੇ ਵਿੱਚ ਅਸੀਂ ਕੋਈ ਚੀਜ਼ ਖਾਂਦੇ ਉਹਦਾ ਰਸ ਬਣਦਾ ਹੈ। ਜਦੋਂ ਰਸ ਦੇ ਵਿੱਚ ਕਿਸੇ ਤਰ੍ਹਾਂ ਦਾ ਦੂਸ਼ਿਤਪਣ ਆ ਜਾਂਦਾ ਹੈ ਤਾਂ ਸਾਡੇ ਸਰੀਰ ਦੇ ਵਿੱਚ ਕੋਈ ਨਾ ਕੋਈ ਰੋਗ ਪਨਪਦਾ ਹੈ। ਜਦੋਂ ਰਸ ਲੀਵਰ ਦੇ ਵਿੱਚ ਜਾਂਦਾ ਹੈ ਤਾਂ ਲੀਵਰ ਦੇ ਵਿੱਚ ਜਾਣ ਦੇ ਨਾਲ ਸਾਡਾ ਖੂਨ, ਬਲੱਡ ਵੀ ਦੂਸ਼ਿਤ ਹੋ ਜਾਂਦਾ ਹੈ, ਜਿਹਦੇ ਨਾਲ ਸਾਨੂੰ ਬਹੁਤ ਸਾਰੇ ਰੋਗ ਲੱਗ ਜਾਂਦੇ ਹਨ। Leecoria ਵੀ ਇੱਕ ਉਹਨਾਂ ਰੋਗਾਂ ਵਿੱਚੋਂ ਹੈ।